ਸਾਬਕਾ ਜਥੇਦਾਰ ਜਸਬੀਰ ਸਿੰਘ ਰੋਡੇ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਅੱਜ ਘੱਲੂਘਾਰਾ ਦਿਵਸ ਮੌਕੇ ਜਿੱਥੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੇ, ਸ੍ਰੀ akal takhat sahib ਨਤਮਸਤਕ ਹੋਣ ਪਹੁੰਚੇ, ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੇ ਵੱਲੋਂ ਇੱਕ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਭਾਈ ਜਸਬੀਰ ਸਿੰਘ ਰੋਡੇ ਦੇ ਵੱਲੋਂ ਜੋ ਗੱਲਾਂ ਕਹੀਆਂ ਗਈਆਂ, ਅੱਜ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਜੋ ਸਥਿਤੀ ਅੱਜ ਬਣੀ ਹੋਈ ਹੈ, ਕੀ ਬੋਲੇ ਨੇ, ਆਓ ਸੁਣਦੇ ਹਾਂ।
ਸਥਾਨ ਦੇ ਉੱਪਰ ਹਮਲਾ ਕਿਉਂ ਕੀਤਾ? ਕਿਉਂਕਿ ਸਿੱਖ ਤਾਂ ਆਪਣੀਆਂ ਹੱਕੀ ਮੰਗਾਂ ਮੰਗ ਰਹੇ ਸੀ, ਆਪਣੇ ਹੱਕ ਮੰਗ ਰਹੇ ਸੀ। ਕੋਈ ਉਹਨਾਂ ਨੇ ਭਾਰਤ ਸਰਕਾਰ ਦੇ ਵਿਰੁੱਧ ਲੜਨ ਦਾ ਕੋਈ ਐਲਾਨ ਨਹੀਂ ਸੀ ਕੀਤਾ। ਫਿਰ ਬਿਨਾਂ ਕੋਈ ਚੈਲੰਜ ਕੀਤਿਆਂ, ਬਿਨਾਂ ਕੋਈ ਨੋਟਿਸ ਦਿੱਤਿਆਂ, ਬਿਨਾਂ ਕੋਈ ਚੇਤਾਵਨੀ ਦਿੱਤਿਆਂ, ਇਸ ਤਰ੍ਹਾਂ ਦਾ ਤੋਂ ਜਿਵੇਂ ਦੁਸ਼ਮਣ ਦੇਸ਼ਾਂ ਦੇ ਉੱਪਰ ਹਮਲਾ ਕਰੀਦਾ, ਐਂ ਹਮਲਾ ਕੀਤਾ ਸੀ ਤੇ ਸਾਰੀ ਦੁਨੀਆ ਜਾਣਦੀ ਹੈ। ਇਸ ਹਮਲੇ ਤੋਂ ਬਾਅਦ ਵੀ ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਵਿੱਚ ਅਨੇਕਾਂ ਦਮਦਮੀ ਟਕਸਾਲ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਸਿੰਘ ਸਨ, ਫੈਡਰੇਸ਼ਨ ਦੇ ਸਿੰਘ ਸਨ, ਅਖੰਡ ਕੀਰਤਨੀ ਜਥੇ ਦੇ ਸਨ, ਵੱਖ-ਵੱਖ ਜਥੇਬੰਦੀਆਂ ਦੇ ਸਨ, ਖਾਲਸਾ ਪੰਥ ਨੇ ਲੜਾਈ ਲੜੀ। ਉਸ ਤੋਂ ਬਾਅਦ ਭਾਰਤ ਦੀਆਂ ਏਜੰਸੀਆਂ ਨੇ, ਸਰਕਾਰਾਂ ਨੇ ਬਹੁਤ ਨੈਗੇਟਿਵ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਬਹੁਤ ਗੱਲਾਂ ਗਲਤ ਕੀਤੀਆਂ, ਪਰ ਦੁਨੀਆ ਦੇ ਵਿੱਚ ਸੱਚਾਈ ਉਜਾਗਰ ਹੋਈ। ਅੱਜ ਸੱਤ ਸਮੁੰਦਰਾਂ ਤੋਂ ਪਾਰ ਤੱਕ, ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਤੱਕ ਗੁਰੂ ਕੇ ਸਿੱਖ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਆ, ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਆ। ਇੱਥੇ ਵੀ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ, ਵੱਖ-ਵੱਖ ਜਥੇਬੰਦੀਆਂ ਹਿੰਦੁਸਤਾਨ ਭਰ ਦੇ ਵਿੱਚੋਂ ਸਿੱਖ ਦੂਰ ਦੁਰਾਡਿਆਂ ਤੋਂ ਆ ਕੇ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਆਏ ਆ। ਅਸੀਂ ਵੀ ਸਮੂਹ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ, ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀ ਕੀਤੀ ਹੈ, ਆਪਾ ਵਾਰਿਆ।
ਸਿੰਘ ਸਾਹਿਬ, ਅੱਜ ਕੀ ਜਥੇਦਾਰ ਸਾਹਿਬ ਸੰਦੇਸ਼ ਪੜ੍ਹ ਰਹੇ ਨੇ akal takhat sahib ਤੋਂ ਜੀ?
ਦੇਖੋ, ਇਹ ਕੁਝ ਗੱਲਾਂ ਜਿਹੜੀਆਂ ਇਹ ਅਣਸੁਖਾਵੀਆਂ ਹੈ। ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਉੱਪਰ ਪੰਥ ਦੀਆਂ ਵੱਡੀਆਂ ਸੰਪਰਦਾਵਾਂ ਨੇ, ਦਮਦਮੀ ਟਕਸਾਲ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਵੱਖ-ਵੱਖ ਸੰਸਥਾਵਾਂ ਨੇ ਇਸ ਤੇ ਰੋਸ ਪ੍ਰਗਟਾਇਆ ਸੀ ਕਿ ਇਸ ਤਰ੍ਹਾਂ ਦੀ ਇਸ ਢੰਗ ਦੇ ਨਾਲ ਨਿਯੁਕਤੀ ਕਰਨੀ, ਰਾਤ ਦੇ ਹਨੇਰੇ ਦੇ ਵਿੱਚ ਹੀ ਉਹਨਾਂ ਦੀ ਅਰਦਾਸ ਕਰ ਦੇਣੀ, ਸ੍ਰੀ akal takhat sahib ਤੇ ਤਾਜਪੋਸ਼ੀ ਵੀ ਨਾ ਹੋਣੀ, ਇਹ ਪੰਥ ਦੀਆਂ ਜਿਹੜੀਆਂ ਪਰੰਪਰਾ ਹੈ, ਮਰਜ਼ਾਦਾ ਹੈ, ਉਹਨੂੰ ਵੱਡੀ ਢਾਹ ਲੱਗੀ ਹੈ। ਅੱਜ ਵੀ ਇਹੀ ਇੱਕ ਦੇਖੋ, ਨਿੱਜੀ ਤੌਰ ਤੇ ਗਿਆਨੀ ਗੜਗੱਜ ਦੀ ਨਾਲ ਕਿਸੇ ਦਾ ਕੋਈ ਵਿਰੋਧ ਨਹੀਂ, ਕਿਸੇ ਦੇ ਮਾੜਾ ਮੋਟਾ ਕੋਈ ਰੋਸਾ ਹੋ ਵੀ ਸਕਦਾ ਹੈ, ਪਰ ਗੱਲ ਮਰਜ਼ਾਦਾ ਦੀ ਹੈ। ਮਰਜ਼ਾਦਾ ਦੇ ਅਨੁਸਾਰ ਉਹਨਾਂ ਦੀ ਨਾ ਤਾਂ ਨਿਯੁਕਤੀ ਹੋਈ, ਨਾ ਤਾਜਪੋਸ਼ੀ ਹੋਈ। ਇਹ ਸਾਰੀਆਂ ਪਰੰਪਰਾ ਨੂੰ ਰੋਲਿਆ ਜਾ ਰਿਹਾ ਹੈ।